ਉਹ ਮੱਲਾਂ ਵਾਲੇ ਦਾ, ਮੈਂ ਕੱਲ੍ਹ ਮੱਲਾਂ ਵਾਲੇ ਆਇਆ, ਉੱਥੇ ਖੜ੍ਹੇ ਬਾਜ਼ਾਰ ਦੇ ਵਿੱਚ ਈਸਾਈਆਂ ਦੇ ਮੁੰਡੇ ਆਖਣ ਡਏ, ਮੇਰੇ ਕੋਲੇ ਮਾਲ ਦੂਜੇ ਮਾਲ ਨਾਲੋਂ 20 ਗੁਣੇ ਚੰਗਾ ਵਾ। ਹੈਂ, ਉਧਰ ਲੈਣ ਜਾਂਦੇ ਆ। ਮੈਂ ਤੇ ਉਹਨਾਂ ਨੂੰ ਦੱਸਿਆ ਸਾਰਿਆਂ ਨੂੰ ਵੀ ਮੇਰੇ ਕੋਲੇ ਮਾਲ ਚੰਗਾ ਵਾ। ਖੜ੍ਹੇ ਬਾਜ਼ਾਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਤੇ ਪੁਲਿਸ ਨੂੰ ਨਾ ਪਤਾ ਹੋਊ ਇਹ ਗੱਲ ਦਾ? ਜੇ ਪੁਲਿਸ ਹੋਰ CID ਕਰ ਸਕਦੀ ਆ, ਇਹਨਾਂ ਨੂੰ ਅੱਤਵਾਦ ਦਾ ਪਤਾ ਲੱਗ ਸਕਦਾ ਵਾ। ਇਹਨਾਂ ਨੂੰ ਪਾਕਿਸਤਾਨ 'ਚ ਜਾ ਕੇ ਤੇ ਉਹ ਉਹਨਾਂ ਦੇ ਅੱਤਵਾਦੀਆਂ ਦੇ ਟਿਕਾਣੇ ਲੱਭ ਸਕਦੇ ਆ, ਤੇ ਇੱਥੇ ਪੰਜਾਬ ਦੇ ਵਿੱਚ ਨਹੀਂ ਇਹ ਲੱਗ ਸਕਦੇ ਵੀ ਕਿੱਥੇ ਸਮੈਕ ਵਿਕਦੀ ਆ?
ਜੀ, ਜੀ।
ਕਿਹੜੀ ਚੀਜ਼ ਦਾ ਪਤਾ ਨਹੀਂ ਲੱਗ ਸਕਦਾ? ਬਿਲਕੁਲ। ਇਹਨਾਂ ਦਾ ਪੁੱਤ ਮਰਿਆ ਹੋਵੇ ਤੇ ਇਹਨਾਂ ਸ਼ਾਮ ਤੱਕ ਹੀ ਇਹ ਪਰਜਣ ਇਹਨਾਂ ਦਾ ਮਰੂ। ਅੱਜ ਮੇਰਾ ਮਰਿਆ, ਕੱਲ੍ਹ ਨੂੰ ਇਹਨਾਂ ਦਾ ਮਰੂ।
ਤੁਹਾਡਾ ਬੱਚਾ ਸੀਗਾ ਜੀ?
ਸਾਡਾ, ਮੇਰਾ ਪੁੱਤ ਸੀਗਾ।
ਕੀ ਨਾਮ ਸੀਗਾ ਜੀ?
ਮਨਦੀਪ ਸਿੰਘ।
ਉਮਰ ਕਿੰਨੀ ਸੀਗੀ ਜੀ ਉਹਦੀ?
ਉਮਰ ਹੈਗੀ ਸੀ 28-29 ਸਾਲ।
ਵਿਆਹਿਆ ਹੋਇਆ ਸੀਗਾ ਜੀ?
ਵਿਆਹਿਆ ਸੀਗਾ, ਇੱਕ ਪੋਤਰੀ ਆ, ਇੱਕ ਪੋਤਰਾ ਵਾ।
ਅੱਛਾ ਜੀ।
ਹਾਂ, ਕੋਈ ਆਸਰਾ ਨਹੀਂ ਹੈਗਾ ਉਹਨਾਂ ਦਾ, ਨਾ ਕੋਈ ਨਾਨਕੇ ਆਉਂਦੇ ਆ, ਨਾ ਕੋਈ। ਮੈਂ ਇੱਕ ਦਾਦਾ ਵਾਂ, ਧੀਆਂ ਆਪਦਾ ਘਰ ਸੰਭਾਲਦੀਆਂ, ਇੱਕ ਧੀ ਵਿਚਾਰੀ ਆਉਂਦੀ ਆ ਰੋਜ਼, ਜਵਾਈ ਆਉਂਦਾ ਇੱਕ ਰੋਜ਼, ਆਣ ਕੇ ਸਾਡੀ ਹਾਲਤ ਪੁੱਛਦਾ, ਦਵਾਈ ਲੈ ਕੇ ਦੇ ਕੇ ਜਾਂਦਾ ਵਾ।
ਨਸ਼ੇ ਨੇ ਘਰ ਬਰਬਾਦ ਕਰ ਦਿੱਤਾ।
ਤੈਅ ਕਰ ਦਿੱਤਾ, ਪਹਿਲਾਂ ਘਰ ਦੀ ਮਰ ਗਈ ਇਸੇ ਚੱਕਰ ਦੇ ਵਿੱਚ ਹੀ, ਘਰ ਉੱਜੜ ਗਿਆ, ਸਾਰਾ ਕੁਝ ਤੈਅ ਹੋ ਗਿਆ, ਮਾਲ ਡੰਗਰ ਮਰ ਗਿਆ। ਹੁਣ ਪੱਲੇ ਕੀ ਰਹਿ ਗਿਆ? ਹੁਣ ਤਾਂ ਮੌਤ ਮੇਰੀ ਜਿਹੜੀ ਉਹ ਮੇਰੇ ਪੁੱਤ ਨੂੰ ਆ ਗਈ। ਇਹ ਸਰਕਾਰ ਦਾ ਢਿੱਡ ਫਿਰ ਵੀ ਨਹੀਂ ਭਰਦਾ।
ਬਾਪੂ ਜੀ, ਮੰਗ ਕੀ ਕਰਦੇ ਹੋ? ਬੜੇ ਦੁੱਖ ਦੀ ਗੱਲ ਹੈ, ਆਪਣਾ ਪੁੱਤ ਚਲਾ ਗਿਆ, ਲੇਕਿਨ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤੇ ਮੈਂ ਕਰਦਾ ਕਿਸੇ ਆਉਣ ਵਾਲੇ ਦਾ ਗਾਂਹ ਨਾ ਮਰੇ, ਨਸ਼ਾ ਤਾਂ ਬੰਦ ਹੋਵੇ। ਨਸ਼ੇ ਨੂੰ ਬੰਦ ਕਰ ਦੇ, ਅੱਤਵਾਦ ਬੰਦ ਕਰ ਸਕਦੇ ਕਿ ਨਹੀਂ?
ਜੀ, ਜੀ।
ਕੀਤਾ ਕਿ ਨਹੀਂ ਇਹਨਾਂ ਨੇ ਉਦੋਂ? ਤੇ ਕਿਹੜਾ ਕੰਮ ਨਹੀਂ ਬੰਦ ਹੋਇਆ? ਪਾਕਿਸਤਾਨ ਜਾ ਕੇ ਮਾਰ ਸਕਦੇ ਆ ਉਹਨਾਂ ਨੂੰ, ਉਹ ਤਾਂ ਫਿਰ ਵੀ ਨਹੀਂ ਹਟੇ। ਇਹਨਾਂ ਦੇ ਮਾਰਨ ਡਏ ਕਿ ਨਹੀਂ? ਉਹ ਉਦਣ ਦੇ ਮਾਰੀ ਜਾਂਦੇ। ਕਿੰਨੇ ਘਰ ਇਹਨਾਂ ਦੇ ਢਾਹ ਤੇ ਉਹਨਾਂ ਨੇ ਕਸ਼ਮੀਰ ਦੇ ਵਿੱਚ। ਪਾਕਿਸਤਾਨ ਜਾ ਗੋਲੀ ਚਲਾ ਸਕਦੇ ਤੇ ਆਪਣੇ ਘਰੇ ਪਹਿਲਾਂ ਡੱਕਣ। ਬਾਰਡਰ ਵਾਲੇ ਤੇ ਇਹਨਾਂ ਦੀ BSF ਜਿਹੜੀ ਆ, ਉਹ ਵੇਚਦੀ ਆ। ਮੇਰਾ ਖੁਦ ਭਣੇਵਾਂ BSF DSP ਨਾਲ ਰਲ ਕੇ ਵੇਚਦਾ ਰਿਹਾ। ਖੁਦ ਮੇਰਾ ਭਣੇਵਾਂ ਜੇਲ੍ਹ ਦੇ ਵਿੱਚ ਵੀ ਫਿਰੋਜ਼ਪੁਰ ਰਿਹਾ ਵਾ।
ਇੱਕੋ ਇੱਕ ਬੱਚਾ ਸੀ ਤੁਹਾਡਾ ਜੀ?
ਮੇਰਾ ਇੱਕੋ ਹੀ ਲੜਕਾ ਸੀਗਾ ਜੀ। ਕੋਈ ਮੈਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਚਾਹੀਦਾ, ਮੇਰੀ ਕੋਈ ਆਵਾਜ਼ ਸੁਣੀ ਜਾਵੇ ਕੋਈ।
ਸਹਾਰਾ ਤੁਹਾਡਾ ਸੀਗਾ, ਪਰ ਸਹਾਰਾ ਅੱਜ ਬੇਸਹਾਰੇ ਹੋ ਗਏ ਤੁਸੀਂ।
ਕੋਈ ਸਹਾਰਾ ਨਹੀਂ ਮੇਰਾ ਰਹਿ ਗਿਆ।
ਬਾਪੂ ਜੀ, ਨਾਂ ਕੀ ਤੁਹਾਡਾ?
ਪੂਰਨ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਗੁਰਦਿੱਤੀ ਵਾਲਾ ਜੀ।
ਇਹੀ ਪਿੰਡ।